ਆ ਜੀ ਇੱਕ ਰੈਸਪੀ, ਇੱਕ ਚੀਜ਼ ਬਣਾ ਕੇ ਰੱਖ ਲਓ ਤੁਸੀਂ ਆਪਣੇ ਘਰ ਵਿੱਚ। ਜਿਵੇਂ ਕਿ ਹੁਣ ਮੌਸਮ ਬਦਲ ਰਿਹਾ ਅਤੇ ਬੱਚਿਆਂ ਨੂੰ ਖਾਸ ਕਰਕੇ ਖੰਘ ਜ਼ੁਕਾਮ ਹੋ ਜਾਂਦਾ, ਉਹ ਇਸ ਤੋਂ ਬਚੇ ਰਹਿਣਗੇ ਅਤੇ ਬਜ਼ੁਰਗਾਂ ਦੀ ਸਿਹਤ ਵੀ ਠੀਕ ਰਹੂਗੀ ਅਤੇ ਆਪਣੀ ਸਿਹਤ ਵੀ ਠੀਕ ਰਹੂਗੀ। ਬਹੁਤ ਹੀ ਆਸਾਨ ਹੈ ਇਹ ਰੈਸਪੀ ਬਣਾਉਣੀ ਅਤੇ ਬਹੁਤ ਹੀ ਥੋੜ੍ਹੇ ਜਿਹੇ ਸਮਾਨ ਨਾਲ, ਜੋ ਘਰ 'ਚ ਹੀ ਸਮਾਨ ਸਾਡੇ ਪਿਆ ਹੁੰਦਾ, ਉਸ ਦੇ ਨਾਲ ਹੀ ਇਹ ਰੈਸਪੀ ਬਣ ਜਾਂਦੀ ਆ ਅਤੇ ਬਹੁਤ ਸਵਾਦੀ ਵੀ ਬਣਦੀ ਹੈ ਅਤੇ ਬਹੁਤ ਹੈਲਦੀ ਵੀ ਹੈ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਇਸ ਰੈਸਪੀ ਨੂੰ ਬਣਾਉਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel 'ਚ। ਪ੍ਰਮਾਤਮਾ ਸਾਰੇ ਭੈਣ ਭਰਾਵਾਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਤੇ ਆਪਾਂ ਜੀ ਬਣਾ ਰਹੇ ਹਾਂ ਵੇਸਣ ਦੀ ਇੱਕ ਖਾਸ ਰੈਸਪੀ, ਜੋ ਕਿ ਬਹੁਤ ਹੀ ਈਜ਼ੀ ਆ ਬਣਾਉਣੀ ਅਤੇ ਬੱਚਿਆਂ ਨੂੰ ਖੰਘ ਜ਼ੁਕਾਮ ਤੋਂ ਵੀ ਬਚਾ ਕੇ ਰੱਖਦੀ ਹੈ। ਅਤੇ ਨਾਲ ਨਾਲ ਆਪਾਂ ਰਾਤ ਦੀ ਰੋਟੀ ਦੀ ਤਿਆਰੀ ਕਰ ਰਹੇ ਹਾਂ। ਅਤੇ ਆਪਾਂ ਸਭ ਤੋਂ ਪਹਿਲਾਂ ਅੱਧਾ ਕਿੱਲੋ ਘਿਓ ਜਿਹੜਾ ਵਾ ਉਹਨੂੰ ਥੋੜ੍ਹਾ ਗਰਮ ਕਰ ਲਿਆ, ਪਿਘਲਾ ਲਿਆ ਅਤੇ ਉਹਦੇ 'ਚ ਆਪਾਂ ਮਿਕਸ ਕਰ ਲਿਆ ਜੀ ਅੱਧਾ ਕਿੱਲੋ ਹੀ ਬੇਸਣ। ਅਤੇ ਇਹਨੂੰ ਆਪਾਂ ਬਿਲਕੁਲ ਲੋ ਫਲੇਮ 'ਤੇ ਭੁੰਨਣਾ ਵਾ, ਕੋਈ ਹਾਈ ਫਲੇਮ ਜਾਂ ਮੀਡੀਅਮ ਫਲੇਮ ਨਹੀਂ, ਬਿਲਕੁਲ ਲੋ ਫਲੇਮ 'ਤੇ। ਇਹਨੂੰ ਘੰਟਾ ਡੇਢ ਘੰਟਾ ਲੱਗ ਜਾਂਦਾ ਜੀ ਹੌਲੀ ਹੌਲੀ ਭੁੱਜਦਿਆਂ, ਅਤੇ ਬਿਲਕੁਲ ਸਬਰ ਨਾਲ ਇਹਨੂੰ ਤੁਸੀਂ ਜਿਹੜਾ ਵਾ ਭੁੰਨਣਾ ਬਿਲਕੁਲ ਲੋ ਫਲੇਮ 'ਤੇ। ਅਤੇ ਇੱਕ ਪਾਸੇ ਆਪਾਂ ਬਣਾ ਰਹੇ ਹਾਂ ਜੀ ਚੌਲ। ਕੜ੍ਹੀ ਆਪਾਂ ਮੋਰਨਿੰਗ ਟਾਈਮ 'ਚ ਬਣਾਈ ਸੀ ਅਤੇ ਉਸ ਦੇ ਨਾਲ ਹੀ ਆਪਾਂ ਹੁਣ ਚੌਲ ਬਣਾ ਕੇ ਰਾਤ ਨੂੰ ਸਰਵ ਕਰਨੇ ਆ, ਕਿਉਂਕਿ ਸਾਰਿਆਂ ਦੀ ਡਿਮਾਂਡ ਸੀ ਵੀ ਸਾਨੂੰ ਕੜ੍ਹੀ ਦੇ ਨਾਲ ਚੌਲ ਬਣਾ ਦਿਓ। ਅਤੇ ਇਸ ਦੇ ਨਾਲ ਨਾਲ ਹੀ ਪਰਮਾਤਮਾ ਜੀ ਜਿਹੜੇ ਵੀ ਭੈਣ ਭਰਾ ਵਾ ਹੜ੍ਹ ਪੀੜਤ ਦੁਨੀਆ 'ਚ ਕਿਸੇ ਵੀ ਹਿੱਸੇ 'ਚ ਆ, ਖਾਸ ਕਰਕੇ ਸਾਡੇ ਲਹਿੰਦੇ ਅਤੇ ਚੜ੍ਹਦੇ ਪੰਜਾਬ ਵਾਲੇ ਭੈਣ ਭਰਾਵਾਂ, ਪਰਮਾਤਮਾ ਮੁੜ ਜੀਵਨ ਜਿਉਣ ਦੀ ਸਮਰੱਥਾ ਬਖਸ਼ੇ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ੇ। ਅਤੇ ਜਿੰਨੇ ਵੀ ਆਪਾਂ ਸਾਰਿਆਂ ਦੀ ਹੋ ਸਕੇ ਆਪਣੇ ਕੋਲੋਂ ਆਪਾਂ ਉਹਨਾਂ ਦੀ ਹੈਲਪ ਕਰੀਏ, ਜਿਸ ਤਰੀਕੇ ਨਾਲ ਵੀ ਆਪਾਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਕਿਉਂਕਿ ਆਪਾਂ ਪਰਮਾਤਮਾ ਤਾਂ ਨਹੀਂ ਆ, ਇਨਸਾਨ ਆ, ਪਰ ਜਿੰਨਾ ਵੀ ਆਪਣੇ ਕੋਲ ਬਣ ਪਾਉਂਦਾ ਆਪਾਂ ਉਹਨਾਂ ਦੇ ਕੰਮ ਆ ਸਕੀਏ। ਅਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰੇ, ਸੱਚੇ ਪਾਤਸ਼ਾਹ ਦੁਬਾਰਾ ਤੋਂ ਜਿਹੜਾ ਵਾ ਜੀਵਨ ਜੀਣ ਦੇ ਸਮਰੱਥ ਬਣਾਵੇ। ਅਤੇ ਮੇਰਾ ਜਿਹੜਾ ਬੇਟਾ ਉਹ ਵੀ ਮੇਰੇ ਨਾਲ ਆ ਗਿਆ ਕਿਚਨ 'ਚ ਹੱਥ ਵਟਾਉਣ ਵਾਸਤੇ। ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਕਿ ਇਹਨੂੰ ਤਾਂ ਕੁਕਿੰਗ ਦੇ ਕੰਮ ਦਾ ਬਹੁਤ ਸ਼ੌਂਕ ਆ, ਕੁੜੀਆਂ ਦੇ ਵਾਂਗੂ ਬਸ ਇਹਨੂੰ ਖਾਣੇ ਦਾਣੇ ਦਾ ਬੜਾ ਹੀ ਸ਼ੌਂਕ ਹੈ, ਬਣਾਉਣ ਦਾ ਖਾਣਾ ਦਾਣਾ। ਚਲੋ ਮੈਨੂੰ ਵੀ ਵਧੀਆ ਲੱਗਦਾ ਵੀ ਇਹ ਜਦੋਂ ਹੋਰ ਵੱਡਾ ਹੋ ਗਿਆ ਅਤੇ ਮੇਰੇ ਨਾਲ ਤਾਂ ਇਹਨੇ ਕਾਫੀ ਹੱਥ ਵਟਾ ਦਿਆ ਕਰਨਾ। ਹਾਲਾਂਕਿ ਮੇਰੀ ਜਿਹੜੀ ਬੇਟੀ ਆ ਉਹ ਪੜ੍ਹਾਕੂ ਕੀੜਾ, ਉਹਨੂੰ ਨਹੀਂ ਇੰਨਾ ਹੈਗਾ, ਕੰਮ ਸਿੱਖਣ ਦਾ ਸ਼ੌਂਕ ਹੈਗਾ, ਪਰ ਇੱਕ ਹੁੰਦਾ ਨਾ ਕਿ ਬੰਦਾ ਦਬਾ ਦਬ ਵੜ ਹੀ ਜਾਂਦਾ ਰਸੋਈ 'ਚ, ਉਹ ਵਾਲਾ ਉਹਦੇ 'ਚ ਗੁਣ ਨਹੀਂ ਹੈਗਾ, ਇਹ ਬੇਟੇ 'ਚ ਹੈ ਮੇਰੇ 'ਚ। ਅਤੇ ਨਾਲ ਹੀ ਆਪਾਂ ਜੀ ਲਾਲ ਮਿਰਚਾਂ, ਇਹ ਘਰ ਦੀਆਂ ਮਿਰਚਾਂ, ਇਹਦੇ 'ਚੋਂ ਬਹੁਤ ਜਿਹੜੀਆਂ ਲਾਲ ਖਾਸ ਮਿਰਚਾਂ ਲਾਲ ਹੀ ਹੋ ਜਾਂਦੀਆਂ ਨਾ, ਉਹਨਾਂ ਨੂੰ ਆਪਾਂ ਭਿਉਂ ਦੇਣਾ ਵਾ ਰਾਤ ਭਰ ਪਾਣੀ 'ਚ ਥੋੜ੍ਹੀਆਂ ਜਿਹੀਆਂ ਨੂੰ। ਇਹਨਾਂ ਦੀ ਆਪਾਂ ਚਟਨੀ ਬਣਾਉਣੀ ਆ, ਇਹ ਵੀ ਰੈਸਪੀ ਜਿਹੜੀ ਆ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅਤੇ ਰਾਤ ਭਰ ਇਹਨਾਂ ਨੂੰ ਪਹਿਲਾਂ ਭਿਉਂ ਕੇ ਰੱਖਣਾ। ਮੈਨੂੰ ਥੋੜ੍ਹਾ ਜਿਹਾ ਘਿਓ ਘੱਟ ਲੱਗ ਰਿਹਾ ਸੀ, ਇਸ ਲਈ ਦੋ ਕੁ ਚਮਚੇ ਮੈਂ ਹੋਰ ਘਿਓ ਪਾ ਲਿਆ ਸੀ। ਮੈਂ ਕਿਹਾ ਚਲੋ ਵੇਸਣ ਜਿਹੜਾ ਵਧੀਆ ਤਰੀਕੇ ਨਾਲ ਭੁੱਜ ਜੇ, ਵੀ ਬਿਲਕੁਲ ਸੁੱਕਾ ਜਿਹਾ ਵੀ ਨਾ ਰਵੇ, ਨਹੀਂ ਤਾਂ ਫਿਰ ਗਲੇ ਨੂੰ ਲੱਗਦਾ ਖਾਣ ਲੱਗਿਆਂ। ਅਤੇ ਚੌਲ ਆਪਣੇ ਬਣ ਗਏ ਸੀ ਜੀ। ਖਾਣ ਲਈ ਕੋਈ ਵੀ ਚੀਜ਼ ਤੁਸੀਂ ਬਣਾਓ ਬਿਲਕੁਲ ਵਧੀਆ ਕੁਆਲਿਟੀ ਦੀ ਹੋਵੇ, ਚਾਹੇ ਥੋੜ੍ਹੀ ਖਾ ਲਓ ਪਰ ਚੰਗੀ ਕੁਆਲਿਟੀ ਦੀ ਚੀਜ਼ ਖਾ ਲਓ। ਕਈ ਵਾਰੀ ਚੌਲ ਹੁੰਦੇ ਆ ਵੀ ਉਹ ਖਿਚੜੀ ਜਿਹੀ ਬਣ ਜਾਂਦੇ ਆ, ਉਹ ਤੁਸੀਂ ਖਿਚੜੀ ਜਾਂ ਖੀਰ ਲਈ ਲਿਆ ਕੇ ਰੱਖ ਸਕਦੇ ਜੀ। ਪਰ ਹੁਣ ਜਿਵੇਂ ਆਪਾਂ ਜੱਟ ਜ਼ਿਮੀਂਦਾਰ ਆ, ਕਣਕ ਝੋਨਾ ਤਾਂ ਆਪਣੀਆਂ ਮੇਨ ਫਸਲਾਂ ਵਾ, ਅਤੇ ਖਾਣ ਲਈ ਜਿਹੜੇ ਚੌਲ ਵਗੈਰਾ ਵਾ ਉਹ ਚੰਗੀ ਕੁਆਲਿਟੀ ਦੇ ਹੀ ਰੱਖਣੇ ਚਾਹੀਦੇ ਆ, ਕਿਉਂਕਿ ਜਿਹੜੀ ਚੀਜ਼ ਵੇਖਣ ਨੂੰ ਸੋਹਣੀ ਲੱਗਦੀ ਆ, ਖਾਣ ਨੂੰ ਵੀ ਉਨਾ ਹੀ ਮਨ ਕਰਦਾ ਵਾ।
ਅਤੇ ਆਪਾਂ ਜੀ ਚੌਲ ਖੁੱਲ੍ਹੇ ਪਾਣੀ 'ਚ ਹੀ ਬਣਾਉਂਦੇ ਹਾਂ ਜਦੋਂ ਵੀ ਬਣਾਉਂਦੇ ਹਾਂ, ਅਤੇ ਬਾਅਦ ਵਿੱਚ ਉਹਨਾਂ ਦਾ ਇੱਦਾਂ ਪਾਣੀ ਕੱਢ ਲਈਦਾ ਵਾ। ਕਈ ਵਾਰੀ ਤਾਂ ਪਾਣੀ ਆਪਾਂ ਇਹਨੂੰ ਮੈਂ ਬੂਟਿਆਂ ਬਾਟਿਆਂ ਨੂੰ ਹੀ ਪਾ ਦਿੰਦੀ ਹਾਂ। ਅਤੇ ਇਹਦੇ 'ਚ ਆਪਾਂ ਚਮਚਾ ਕੁ ਘਿਓ ਦੇਸੀ ਰਲਾ ਲਿਆ ਸੀ ਅਤੇ ਇਹਨਾਂ ਨੂੰ ਇਸ ਤਰ੍ਹਾਂ ਚਮਚੇ ਨਾਲ ਮਿਕਸ ਕਰ ਦੇਣਾ। ਬਹੁਤ ਸੋਹਣੇ ਜਿਹੜੇ ਆ ਖਿਲੇ ਖਿਲੇ ਚੌਲ, ਇਕੱਲਾ ਇਕੱਲਾ ਦਾਣਾ ਵਧੀਆ ਲੱਗਦਾ ਵੇਖਣ ਨੂੰ ਹੀ, ਕਿਉਂਕਿ ਜਦੋਂ ਵੇਖਣ ਨੂੰ ਚੀਜ਼ ਸੋਹਣੀ ਲੱਗੇ ਤਾਂ ਫਿਰ ਜੀਅ ਕਰਦਾ ਵੀ ਇਹਨੂੰ ਆਪਾਂ ਖਾਈਏ ਵੀ। ਵੇਖੋ ਕਿੰਨੇ ਸੋਹਣੇ ਚੌਲ ਬਣੇ ਆ। ਅਤੇ ਖੁੱਲ੍ਹੇ ਪਾਣੀ 'ਚ ਤੁਸੀਂ ਆਰਾਮ ਨਾਲ ਇੱਦਾਂ ਚੌਲ ਵੀ ਬਣਾ ਸਕਦੇ ਜੀ। ਅਤੇ ਇੱਕ ਪਾਸੇ ਜਿਹੜਾ ਆਪਣਾ ਵੇਸਣ ਆ ਉਹ ਵੀ ਭੁੱਜ ਰਿਹਾ ਵਾ, ਨਾਲ ਹੀ ਆਪਾਂ ਸਬਜ਼ੀ ਗਰਮ ਕਰਕੇ ਰਾਤ ਦੀ ਰੋਟੀ ਸਾਰਿਆਂ ਨੂੰ ਸਰਵ ਕਰ ਦੇਣੀ ਆ। ਅਤੇ ਪਰਮਾਤਮਾ ਅੱਗੇ ਜੀ ਅਰਦਾਸ ਆ, ਵਾਹਿਗੁਰੂ ਕਿਸੇ ਨੂੰ ਮਾੜਾ ਸਮਾਂ ਨਾ ਵਿਖਾਵੇ। ਹੁਣ ਜਦੋਂ ਆਪਾਂ ਭੈਣ ਭਰਾਵਾਂ ਦੀਆਂ ਵੀਡੀਓ ਵੇਖਦੇ ਹਾਂ ਕਿ ਕਿੱਥੇ ਉਹ ਕੋਠੀਆਂ ਦੇ ਮਾਲਕ, ਕਾਰਾਂ ਦੇ ਮਾਲਕ ਅਤੇ ਵਿਚਾਰਿਆਂ ਨੂੰ ਤੰਬੂ ਲਾ ਕੇ ਬਹਿਣਾ ਪਿਆ, ਇਹ ਪਰਮਾਤਮਾ ਦਾ ਹੀ ਰੰਗ ਆ। ਉਹ ਕਈ ਵਾਰੀ ਪਤਾ ਨਹੀਂ ਉਹਨੇ ਕਿਹੜੇ ਦਿਨ ਵਿਖਾਉਣੇ ਹੁੰਦੇ ਆ। ਸੋ ਹਰ ਵੇਲੇ ਪਰਮਾਤਮਾ ਦੇ ਭਾਣੇ 'ਚ ਰਹਿਣਾ ਚਾਹੀਦਾ, ਉਸ ਤੋਂ ਡਰ ਕੇ ਰਹਿਣਾ ਚਾਹੀਦਾ। ਅਤੇ ਜਿਹੜੇ ਵੀ ਭੈਣ ਭਰਾ ਇਸ ਵੇਲੇ ਜਿਹੜੇ ਆ ਉਹ ਦੁਖੀ ਆ, ਉਹਨਾਂ ਦੇ ਲਾਗੇ ਜਾਣਾ, ਉਹਨਾਂ ਨਾਲ ਦਰਦ ਵੰਡਾਉਣਾ, ਕੁਛ ਵੀ ਨਹੀਂ ਸਾਡੇ ਕੋਲ ਹੈਗਾ ਕਿਸੇ ਦੀ ਮਦਦ ਕਰ ਲਈ ਅਤੇ ਉਹਨਾਂ ਨਾਲ ਦੋ ਸ਼ਬਦ ਸਾਂਝੇ ਕਰਨਾ ਹੀ ਉਹਨਾਂ ਲਈ ਸਭ ਤੋਂ ਵੱਡੀ ਕਈ ਵਾਰੀ ਮਦਦ ਹੁੰਦੀ ਹੈ ਵੀ ਉਹਨਾਂ ਨੂੰ ਲੱਗਦਾ ਵੀ ਸਾਡਾ ਕੋਈ ਦੁੱਖ ਵੰਡਾਉਣ ਵੀ ਆਇਆ ਵਾ। ਅਤੇ ਸਭ ਤੋਂ ਪਹਿਲਾਂ ਮੈਂ ਆਪਣੀ ਬੇਟੀ ਨੂੰ ਖਾਣਾ ਦਿੱਤਾ ਸੀ। ਮੈਂ ਕਿਹਾ ਲਓ ਪੜ੍ਹਾਕੂ ਕੀੜੇ, ਤੁਸੀਂ ਖਾਓ ਪਹਿਲਾਂ ਜਾ ਕੇ ਖਾਣਾ ਅਤੇ ਫਿਰ ਪੜ੍ਹ ਲਓ ਕਿਤਾਬਾਂ ਆਪਣੀਆਂ। ਅਤੇ ਫਿਰ ਆ ਗਿਆ ਮੇਰਾ ਬੇਟਾ, ਇਹ ਸਾਡਾ ਸਾਧ ਬੰਦਾ ਵਾ, ਇਹਨੂੰ ਨਹੀਂ ਉਡੀਕ ਹੁੰਦੀ ਵੀ ਮੈਨੂੰ ਕੋਈ ਪਾ ਕੇ ਹੀ ਰੋਟੀ ਫੜਾਵੇ। ਇਹਨੇ ਆਪੇ ਵਿਚਾਰੇ ਨੇ ਲੱਭ ਲੁੱਭ ਕੇ ਰਸੋਈ 'ਚੋਂ ਜੋ ਖਾਣ ਨੂੰ ਮਿਲਿਆ ਉਹਨੇ ਲੈ ਜਾਣਾ ਵਾ। ਅਤੇ ਇਹ ਐਕਟਿਵ ਵੀ ਹੈਗਾ ਵਾ ਵੀ ਹਾਂ, ਵੀਡੀਓ ਵੂਡੀਓ ਬਣਾਉਣ ਦਾ ਵੀ ਇਹਨੂੰ ਬੜਾ ਸ਼ੌਂਕ ਹੈ ਵੀ ਮੈਂ ਇੱਦਾਂ ਬਣਾਵਾਂ, ਉੱਦਾਂ ਬਣਾਵਾਂ। ਅਤੇ ਚਲੋ ਪਰਮਾਤਮਾ ਜੀ ਸਾਰਿਆਂ ਦੇ ਬੱਚੇ ਪਰਿਵਾਰ ਨਵੇਂ ਨਰੋਏ ਰੱਖੇ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਪਰਿਵਾਰਾਂ ਦੇ ਨਾਲ ਹੀ ਜ਼ਿੰਦਗੀ ਸੋਹਣੀ ਲੱਗਦੀ ਆ, ਹੱਸਦੀ ਵਸਦੀ ਆ। ਅਤੇ ਵੇਸਣ ਆਪਣਾ ਭੁੱਜ ਚੁੱਕਾ ਹੁਣ, ਜਿਵੇਂ ਅੱਸੀ ਕੁ ਪਰਸੈਂਟ ਭੁੱਜ ਗਿਆ, ਅਤੇ ਇਹਦੇ 'ਚ ਆਪਾਂ ਇੱਕ ਕੌਲੀ ਰਲਾਤੀ ਹੈ ਜੀ ਖਸਖਸ ਦੀ। ਖਸਖਸ ਜਿਹੜੀ ਆ ਬਹੁਤ ਹੀ ਲਾਹੇਵੰਦ ਚੀਜ਼ ਆ, ਖੰਘ ਜ਼ੁਕਾਮ ਤੋਂ ਬੱਚਿਆਂ ਨੂੰ ਬਚਾ ਕੇ ਰੱਖਦੀ ਆ। ਇੱਧਰ ਆ ਮਾਣੋ ਬਿੱਲੀ ਮੇਰੇ ਰਸੋਈ ਦੇ ਤੰਦਰੇ 'ਚ ਬਾਰ-ਬਾਰ ਬੈਠੀ, ਇਹ ਜੀਣ ਨਹੀਂ ਦਿੰਦੀ। ਇਹਨੂੰ ਜਿੰਨਾ ਚਿਰ ਕੁਝ ਖਾਣ ਲਈ ਪਾ ਨਾ ਦਿਓ, ਇਹਨੇ ਨਹੀਂ ਹਿੱਲਣਾ ਹੁੰਦਾ। ਅਤੇ ਸਾਰੀ ਕੁਕਿੰਗ ਇਹ ਜ਼ਰੂਰ ਸਿੱਖਦੀ, ਇਹਨੇ ਬੈਠੀ ਰਹਿਣਾ, ਵਹਿੰਦੀ ਰਹਿਣਾ ਵੀ ਕੀ ਬਣਾਉਣ ਡੇ ਰਸੋਈ 'ਚ। ਮੈਂ ਕਿਹਾ ਤੂੰ ਤਾਂ ਕੁਕਿੰਗ ਕਲਾਸਿਸ ਲਾਉਂਦੀ ਰਹਿੰਦੀ ਬੈਠੀ। ਅਤੇ ਵੇਸਣ ਵੇਖੋ ਜੀ ਆਪਣਾ ਪੂਰਾ ਭੁੱਜ ਗਿਆ, ਕੱਚਾ ਨਹੀਂ ਰੱਖਣਾ, ਪੂਰਾ ਇਹਨੂੰ ਬਰਾਊਨ ਵਧੀਆ ਕਰ ਲੈਣਾ ਤੁਸੀਂ। ਅਤੇ ਇਹਦੇ ਵਿੱਚ ਹੁਣ ਤੁਸੀਂ ਭਾਵੇਂ ਖੰਡ ਰਲਾ ਲਓ ਅਤੇ ਚਾਹੇ ਰਲਾ ਲਓ ਗੁੜ, ਇਹ ਤੁਹਾਡੀ ਆਪਣੀ ਮਰਜ਼ੀ ਆ। ਅਤੇ ਇਸ ਤਰ੍ਹਾਂ ਇਹਨੂੰ ਵਧੀਆ ਮਿਕਸ ਕਰ ਲੈਣਾ ਵਾ ਅਤੇ ਫਲੇਮ ਜਿਹੜਾ ਤੁਸੀਂ ਬੰਦ ਕਰ ਦੇਣਾ, ਨਾਲ ਅੱਗ ਨਹੀਂ ਆਪਾਂ ਥੱਲੇ ਬਲਦੀ ਰੱਖਣੀ ਜਦੋਂ ਖੰਡ ਰਲਾਉਣੀ ਆ, ਨਹੀਂ ਤਾਂ ਵੇਸਣ ਜਿਹੜਾ ਨਾ ਉਹ ਸਖਤ ਜਿਹਾ ਹੋ ਜਾਂਦਾ, ਚਾਸਨੀ ਜਿਹੀ ਚੜ੍ਹ ਜਾਂਦੀ ਹੈ ਖੰਡ ਦੀ ਉਹਨੂੰ। ਅਤੇ ਇਹਨੂੰ ਆਪਾਂ ਹੁਣ ਇੱਕ ਅਲੱਗ ਟਰੇਅ 'ਚ ਕੱਢ ਲਿਆ ਠੰਡਾ ਹੋਣ ਵਾਸਤੇ। ਜਿਸ ਵੀ ਬਰਤਨ 'ਚ ਤੁਸੀਂ ਵੇਸਣ ਬਣਾਉਣਾ ਉਹਦੇ 'ਚੋਂ ਕੱਢ ਲੈਣਾ ਵਾ ਅਤੇ ਉਹਨੂੰ ਠੰਡਾ ਹੋਣ ਲਈ ਰੱਖ ਦੇਣਾ ਵਾ। ਇਹਨੂੰ ਮੈਂ ਪੱਖੇ ਥੱਲੇ ਅੱਧੇ ਪੌਣੇ ਘੰਟੇ ਵਾਸਤੇ ਜਿਹੜਾ ਵਾ ਰੱਖਤਾ ਸੀ ਢੱਕ ਕੇ, ਪੱਖਾ ਆਪਾਂ ਚਲਾ ਤਾ ਸੀ ਇਹਦੇ ਉੱਪਰ ਵੀ ਇਹ ਜਿਹੜਾ ਵਾ ਬਿਲਕੁਲ ਠੰਡਾ ਹੋ ਜੇ।
ਠੰਡਾ ਹੋਣ 'ਤੇ ਆਪਾਂ ਇਹਨੂੰ ਇਸ ਤਰ੍ਹਾਂ ਕਰਦ ਨਾਲ ਕਟਿੰਗ ਕਰਕੇ ਅਤੇ ਬਿਲਕੁਲ ਇਹਦਾ ਭੂਰਾ ਚੂਰਾ ਜਿਹਾ ਕਰ ਲਿਆ ਸੀ। ਸਾਰੇ ਕਹਿੰਦੇ ਸੀ ਵੀ ਮਤਲਬ ਨਾ ਇਹਦੇ ਪੀਸ ਨਾ ਬਣਾਇਓ, ਇਹਨੂੰ ਇਸ ਤਰ੍ਹਾਂ ਹੀ ਜਿਵੇਂ ਕੌਲੀ ਚਮਚੇ ਨਾਲ ਖਾਣ ਵਾਲਾ ਹੀ ਬਣਾ ਕੇ ਦਿਓ ਸਾਨੂੰ। ਅਤੇ ਸਭ ਤੋਂ ਪਹਿਲਾਂ ਤਾਂ ਮੰਗ ਰਹੇ ਸੀ ਵੀ ਲਿਆਓ ਟੇਸਟ ਕਰਾਓ ਕਿੱਦਾਂ ਦਾ ਬਣਿਆ, ਅਤੇ ਮੈਂ ਉਹਨਾਂ ਨੂੰ ਦੇ ਆਈ ਸੀ ਪਾ ਕੇ ਪਿਆਲੀਆਂ 'ਚ ਵੀ ਤੁਸੀਂ ਟੇਸਟ ਕਰ ਲਓ। ਅਤੇ ਆਹ ਜੋ ਜੀ ਆਪਣੀ ਖਾਸ ਰੈਸਪੀ ਬਣ ਕੇ ਤਿਆਰ ਆ, ਵੇਸਣ, ਖਸਖਸ, ਘਿਓ ਅਤੇ ਖੰਡ, ਤਿੰਨ ਚਾਰ ਚੀਜ਼ਾਂ ਜੋ ਆਪਣੇ ਘਰ 'ਚ ਆਮ ਹੀ ਹੁੰਦੀਆਂ ਵਾ ਅਤੇ ਬਹੁਤ ਹੀ ਹੈਲਦੀ ਚੀਜ਼ ਬਣਦੀ ਹੈ। ਸੋ ਕਿੱਦਾਂ ਦੀ ਲੱਗੀ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਅਤੇ ਰੈਸਪੀ? ਚੰਗੀ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਹਾਈਪ ਵਾਲੀ ਇੱਕ ਆਪਸ਼ਨ ਜ਼ਰੂਰ ਆਉਂਦੀ ਹੈ ਨਾ, ਉਹ ਜ਼ਰੂਰ ਕਰਿਆ ਕਰੋ। ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਆ ਕਿ ਇੱਕ ਹਾਈਪ ਦੀ ਆਪਸ਼ਨ ਆਉਂਦੀ ਆ, ਉਹ ਹਾਈਪ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਨੈਕਸਟ ਵੀਡੀਓ ਵਿੱਚ, ਰੱਬ ਰਾਖਾ ਜੀ।